ਆਪਾਂ ਆਪਾਂ ਅੱਜ ਗੱਲ ਕਰ ਲਈ ਕਿਡਨੀ ਬਾਰੇ, ਨੈਫਰਾਈਟਸ ਬਾਰੇ, ਕਿਡਨੀ ਸਟੋਨਸ ਬਾਰੇ। ਭਾਵੇਂ ਅਸੀਂ ਗੱਲ ਕਰੀਏ ਨੈਫਰਾਈਟਸ, ਭਾਵੇਂ ਕਰੀਏ ਕਿਡਨੀ ਸਟੋਨਸ, ਮਿਲਦੀਆਂ ਜੁਲਦੀਆਂ ਗੱਲਾਂ, ਮਤਲਬ ਪੰਜਾਬੀ 'ਚ ਗੁਰਦੇ ਦੀ ਸੋਜਿਸ਼। ਇਹ ਨੈਫਰਾਈਟਸ, ਗੁਰਦੇ ਦੀ ਸੋਜਿਸ਼ ਕਿਉਂ ਹੁੰਦੀ ਜ਼ਿਆਦਾ? ਨੈਫਰਾਈਟਸ ਜਦੋਂ ਹੋਏਗੀ ਤੁਹਾਨੂੰ ਕਿੱਦਾਂ ਪਤਾ ਲੱਗੇਗਾ? ਵੀ ਪੇਟ ਦਰਦ ਰਹਿਣ ਲੱਗ ਜਾਏਗੀ। ਜੇ ਸੋਜਿਸ਼ ਜ਼ਿਆਦਾ, ਇਨਫੈਕਸ਼ਨ ਜ਼ਿਆਦਾ ਹੋਗੀ, ਪਿਸ਼ਾਬ ਲੱਗ ਕੇ ਆਏਗਾ, ਪਿਸ਼ਾਬ ਨਾਲ ਬਲੱਡ ਆਉਣ ਲੱਗ ਜਾਏਗਾ, ਬੁਖਾਰ ਰਹਿਣ ਲੱਗ ਜਾਏਗਾ। ਗਾਲ ਬਲੈਡਰ ਸਟੋਨਸ ਦੀ ਦਵਾਈ ਸਾਡੀ ਹੁਣ ਅਲੱਗ ਹੈ, ਕਿਡਨੀ ਸਟੋਨਸ ਦੀ ਅਲੱਗ ਹੈ, ਦਵਾਈ ਦੇਸੀ। ਸੋ ਕੈਲਸ਼ੀਅਮ ਆਕਜ਼ੈਲੇਟ, ਯੂਰੇਟ, ਫਾਸਫੇਟ, ਕਿਸੇ ਕਿਸਮ ਦੇ ਵੀ ਫਾਰਮੇਸ਼ਨ ਹੋਵੇ ਸਟੋਨਸ ਦੀ, ਸਾਡੇ ਕੋਲ ਦੇਸੀ ਦਵਾਈ, ਦੇਸੀ ਨੁਸਖਾ। ਉਹਨੇ ਕੀ ਕਰਨਾ ਹੈ? ਹੌਲੀ ਹੌਲੀ ਪੱਥਰੀ ਨੂੰ ਖੋਰ ਦੇਣਾ, ਪਿਸ਼ਾਬ ਰਸਤੇ ਬਾਹਰ ਕੱਢ ਦੇਣਾ, ਕੋਈ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ। ਇੰਨੇ ਇੰਨੇ ਸੀਰੀਅਸ ਕੇਸ ਗਰੰਟੀ ਨਾਲ ਮੈਂ ਇੰਨੇ ਸਾਲਾਂ ਤੋਂ ਕੀਤੇ ਕਿਡਨੀ ਸਟੋਨ ਦੀ, ਜਿਹਨੂੰ ਇੱਕ ਵਾਰੀ ਦਵਾਈ ਭੇਜੀ ਦੁਬਾਰਾ ਸਟੋਨ ਨਹੀਂ ਬਣਨ ਦਿੱਤੀ। ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਮੈਂ ਹੂੰ ਡਾਕਟਰ ਕੁਮਾਰ। ਕੁਦਰਤੀ ਜੜੀ ਬੂਟੀਆਂ ਦੇ ਆਯੁਰਵੈਦਿਕ ਹੈਲਥ ਸੈਂਟਰ 'ਚ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਕੀ ਹਾਲ ਹੈ ਪਿਆਰੇ ਦਰਸ਼ਕੋ? ਕ੍ਰਿਸਮਸ ਦੀਆਂ ਤੇ ਨਵੇਂ ਸਾਲ ਦੀਆਂ ਮੁਬਾਰਕਾਂ ਆਪਾਂ ਪਹਿਲਾਂ ਵੀ ਦੇ ਚੁੱਕੇ ਹਾਂ, ਇੱਕ ਵਾਰੀ ਦੁਬਾਰਾ ਦੇ ਦਿੰਨੇ ਹਾਂ ਨਵੇਂ ਸਾਲ ਦੀਆਂ ਐਡਵਾਂਸ ਮੁਬਾਰਕਾਂ। ਹੋ ਸਕਦਾ ਤੁਸੀਂ ਸਾਰੇ ਇੰਜੋਏ ਕਰ ਰਹੇ ਹੋਵੋਗੇ, ਸਭ ਠੀਕ ਠਾਕ ਹੋਵੋਗੇ। ਲਾਈਕ ਯੂਜੂਅਲ ਇੰਨੇ ਸਾਲਾਂ ਤੋਂ ਤੁਸੀਂ ਦੇਖ ਰਹੇ ਹੋ, ਅਸੀਂ ਕੋਈ ਨਾ ਕੋਈ ਟੌਪਿਕ ਜ਼ਰੂਰ ਗੱਲ ਕਰੀਦੀ ਹੈ, ਪਰ ਹਰ ਵਾਰੀ ਸਟਾਰਟ ਦੇ ਵਿੱਚ ਮੈਨੂੰ ਇਹ ਕਹਿਣਾ ਪੈਂਦਾ ਕਿ ਭਾਵੇਂ ਬਿਮਾਰੀ ਕੋਈ ਸਰੀਰ ਦੀ ਹੋਵੇ, ਕੋਈ ਮਾਨਸਿਕ ਪ੍ਰੋਬਲਮ ਹੋਵੇ, ਕੋਈ ਡਿਪਰੈਸ਼ਨ, ਐਂਗਜ਼ਾਇਟੀ ਹੋਵੇ, ਕੋਈ ਲਿਵਰ ਦੀ ਪ੍ਰੋਬਲਮ ਹੋਵੇ, ਕੋਈ ਕਿਡਨੀ ਦੀ ਪ੍ਰੋਬਲਮ ਹੋਵੇ, ਨਾ ਮਰਦਾਨਗੀ ਦੀ ਪ੍ਰੋਬਲਮ ਹੋਵੇ, ਸ਼ੂਗਰ ਦੀ, ਕੋਲੇਸਟ੍ਰੋਲ ਦੀ, ਮੋਟਾਪੇ ਦੀ ਪ੍ਰੋਬਲਮ ਹੋਵੇ, ਦੇਸੀ ਦਵਾਈ ਕਿਸ ਤਰ੍ਹਾਂ ਬਾਡੀ ਨੂੰ ਡਿਟੌਕਸ ਕਰਨਾ, ਕਿਸ ਤਰ੍ਹਾਂ ਬਾਡੀ ਚੋਂ ਟੌਕਸਿਨਸ ਬਾਹਰ ਕੱਢਣੇ ਆ। ਬਿਮਾਰੀ ਦੀ ਕਿਉਂ ਕਹਿੰਦੇ ਆਯੁਰਵੈਦਿਕ ਦਵਾ ਇਲਾਜ ਕਿਉਂ ਇਸ ਕਰਕੇ ਕਹਿੰਦੇ ਵੀ ਇਹ ਜੜ੍ਹ ਤੋਂ ਖਤਮ ਕਰਦੀ ਹੈ, ਕਿਉਂਕਿ ਆਯੁਰਵੈਦਿਕ ਲਾਈਨ ਆਫ ਟਰੀਟਮੈਂਟ 'ਚ ਕੋਈ ਸਿੰਪਟੋਮੈਟਿਕ ਟਰੀਟਮੈਂਟ ਨਹੀਂ ਹੁੰਦੀ, ਜਦ ਕਿ ਅੰਗਰੇਜ਼ੀ ਦਵਾਈਆਂ ਦੇ ਵਿੱਚ ਸਿਰਫ ਇੰਨਾ ਹੀ ਫਰਕ ਹੈ ਕਿ ਉਹ ਸਿੰਪਟੋਮੈਟਿਕ ਟਰੀਟਮੈਂਟ ਹੁੰਦੀ। ਤਾਂ ਹੀ ਉਹ ਕਹਿੰਦੇ ਵੀ ਆਰਾਮ ਉਹਦੇ ਨਾਲ ਜਲਦੀ ਆਉਂਦਾ ਲੱਗਦਾ, ਪਰ ਇੰਨਾ ਹੈ ਕਿ ਕਿਸੇ ਵੀ ਪ੍ਰੋਬਲਮ ਨੂੰ ਤੁਸੀਂ ਫੜ ਲਓ, ਭਾਵੇਂ ਡਾਇਬਟੀਜ਼ ਹੈ, ਕੋਲੇਸਟ੍ਰੋਲ ਹੈ, ਹਾਈਪਰਟੈਂਸ਼ਨ ਹੈ, ਯੂਰੀਆ ਹੈ, ਯੂਰਿਕ ਐਸਿਡ ਹੈ, ਗਾਊਟ ਹੈ, ਆਰਥਰਾਈਟਸ ਹੈ, ਕਨਸਟੀਪੇਸ਼ਨ ਹੈ, ਲਿਵਰ ਦੀ ਪ੍ਰੋਬਲਮ ਹੈ, kidneys, gall bladder stones, kidney stones. Once you start the medicine, you have to take it for a longer time and suffering from the side effects and rash, eczema, allergy ਹੋ ਜਾਂਦੀ।
ਇਸ ਕਰਕੇ ਮੈਨੂੰ ਹਰ ਵਾਰੀ ਦੱਸਣਾ ਪੈਂਦਾ ਵੀ ਚਿੰਤਾ ਨਾ ਕਰੋ, ਸਾਡੇ ਸੈਂਟਰ 'ਚ ਤੁਹਾਨੂੰ ਹਰ ਤਰ੍ਹਾਂ ਦੀ ਦੇਸੀ ਦਵਾਈ ਮਿਲਦੀ ਹੈ, ਨੈਚੁਰਲ ਦਵਾਈ। ਸਾਡੀ ਹਰ ਤਰ੍ਹਾਂ ਦੀ ਪੜ੍ਹਾਈ ਤੁਹਾਡੇ ਇਸ ਕਰਕੇ ਕੰਮ ਆਉਂਦੀ ਹੈ ਕਿ ਅਸੀਂ ਕੋਸ਼ਿਸ਼ ਕਰੀਦੀ ਹੈ ਕਿ ਉਹ ਨੁਸਖਾ ਬਣਾ ਕੇ ਦਈਏ, ਨਾਲੇ ਬਿਮਾਰੀ ਜਾਵੇ ਖਤਮ, ਨਾਲੇ ਜੜ੍ਹ ਤੋਂ ਜਾਵੇ, ਤਾਂ ਕਿ ਦੁਬਾਰਾ ਸਾਰੀ ਉਮਰ ਦਵਾਈਆਂ ਨਾ ਖਾਣੀਆਂ ਪੈਣ। ਪਿਛਲੇ ਹਫ਼ਤਿਆਂ 'ਚ ਕਿੰਨੀ ਸਾਡੀ ਸ਼ੂਗਰ ਦੀ ਦਵਾਈ ਗਈ, ਬਲੱਡ ਪ੍ਰੈਸ਼ਰ ਦੀ, ਕੋਲੈਸਟਰੋਲ ਦੀ, ਕਿਡਨੀ ਦੀ, ਲਿਵਰ ਦੀ, ਮਰਦਾਨਾ ਤਾਕਤ ਦੀ। ਤੁਹਾਨੂੰ ਆਲਰੇਡੀ ਪਤਾ ਕਿ ਨੱਬੇ ਪਰਸੈਂਟ ਸਪਲਾਈ ਸਾਡੀ ਜਾਂਦੀ ਜਾਂਦੀ ਹੈ all over the world. America, Canada ਜ਼ਿਆਦਾ ਜਾਂਦੀ, ਅਮਰੀਕਾ ਦੀ ਹਰ ਸਟੇਟ ਦੇ ਵਿੱਚ ਡੇਲੀ ਜਾਂਦੀ ਹੈ। ਸੋ ਪਿਆਰੇ ਦਰਸ਼ਕੋ, ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਚਿੰਤਾ ਨਾ ਕਰਿਆ ਕਰੋ, ਖੁੱਲ੍ਹ ਕੇ ਗੱਲ ਕਰਿਆ ਕਰੋ, ਮੈਸੇਜ ਛੱਡ ਦਿਆ ਕਰੋ। ਫੋਨ ਨਾ ਮਿਲੇ ਤੇ ਫੋਨ ਨੰਬਰ ਆਪਣਾ ਕਈ ਵਾਰੀ ਜ਼ਰੂਰ ਛੱਡਿਆ ਕਰੋ। ਜੇ ਫੋਨ ਤੁਸੀਂ ਸਪੋਜ਼ ਕਰੋ ਜੇ ਨਹੀਂ ਮਿਲਦਾ, ਤੁਸੀਂ WhatsApp ਤੇ ਵੀ ਕਰ ਸਕਦੇ ਹੋ। ਮੇਰੇ ਨੰਬਰ ਸਕਰੀਨ ਤੇ ਲਗਾਤਾਰ ਫਲੈਸ਼ ਕਰ ਰਹੇ ਆ। So doesn't matter you are anywhere in the world, you can just contact me at the both the numbers, and always when you call me, you just talk to me directly because I am the one speaking to you, listening to you, taking your history and sending you the supply every day all over wherever you are in America, Canada, Australia, England or any other country. ਅੱਜ ਆਪਾਂ ਗੱਲ ਕਰਦੇ ਹਾਂ ਕਿ ਜਿੱਦਾਂ ਹੁਣ ਤੁਸੀਂ ਅੱਜ ਕੱਲ੍ਹ ਇੰਜੋਏ ਕਰ ਰਹੇ ਹੋ, ਕ੍ਰਿਸਮਸ ਮਨਾ ਲਈ, ਹੋਰ ਕਿੰਨੇ ਆਪਣੇ ਫੰਕਸ਼ਨ ਆਪਾਂ ਕਰ ਰਹੇ ਹਾਂ, ਪੀਤੀ ਜਾਂਦੀ ਹੈ, ਖਾਧੀ ਜਾਂਦੀ ਹੈ, ਫਿਰ ਕਿਡਨੀ ਖਰਾਬ ਹੋ ਜਾਂਦੀ ਹੈ, ਲਿਵਰ ਖਰਾਬ ਹੁੰਦਾ। ਮੇਰਾ ਖਿਆਲ ਹੈ ਕੋਈ ਨਾ ਕੋਈ ਨੁਸਖਾ ਵੀ ਮੈਂ ਹਮੇਸ਼ਾ ਦੱਸਦਾ ਆ ਰਿਹਾ। ਆਪਾਂ ਆਪਾਂ ਅੱਜ ਗੱਲ ਕਰ ਲਈ ਕਿਡਨੀ ਬਾਰੇ। ਕਿਡਨੀ ਦੀਆਂ ਕਈ ਤਰ੍ਹਾਂ ਦੀਆਂ ਪ੍ਰੋਬਲਮ ਹੁੰਦੀਆਂ। ਹਜੇ ਪਹਿਲਾਂ ਦੋ ਚਾਰ ਹਫ਼ਤੇ ਪਹਿਲਾਂ ਅਸੀਂ ਡਿਟੌਕਸ ਬਾਰੇ ਦੱਸਿਆ ਸੀ, ਕਿਡਨੀ ਨੂੰ ਕਿੱਦਾਂ ਡਿਟੌਕਸ ਕਰਨਾ, ਪਰ ਅੱਜ ਗੱਲ ਕਰਦੇ ਹਾਂ ਕਿਡਨੀ ਬਾਰੇ, ਨੈਫਰਾਈਟਸ ਬਾਰੇ, ਕਿਡਨੀ ਸਟੋਨਸ ਬਾਰੇ। ਭਾਵੇਂ ਅਸੀਂ ਗੱਲ ਕਰੀਏ ਨੈਫਰਾਈਟਸ, ਭਾਵੇਂ ਕਰੀਏ ਕਿਡਨੀ ਸਟੋਨਸ, ਮਿਲਦੀਆਂ ਜੁਲਦੀਆਂ ਗੱਲਾਂ, ਮਤਲਬ ਪੰਜਾਬੀ 'ਚ ਗੁਰਦੇ ਦੀ ਸੋਜਿਸ਼। ਗੁਰਦੇ 'ਚ ਸੋਜਿਸ਼ ਕਿਉਂ ਹੁੰਦੀ ਹੈ, ਜਿਹਨੂੰ ਨੈਫਰਾਈਟਸ ਕਹਿੰਦੇ ਆ। ਨੈਫਰਾਈਟਸ ਜਦੋਂ ਹੋਏਗੀ ਤੁਹਾਨੂੰ ਕਿੱਦਾਂ ਪਤਾ ਲੱਗੇਗਾ? ਵੀ ਪੇਟ ਦਰਦ ਰਹਿਣ ਲੱਗ ਜਾਏਗੀ। ਜੇ ਸੋਜਿਸ਼ ਜ਼ਿਆਦਾ, ਇਨਫੈਕਸ਼ਨ ਜ਼ਿਆਦਾ ਹੋ ਗਈ, ਪਿਸ਼ਾਬ ਲੱਗ ਕੇ ਆਏਗਾ, ਪਿਸ਼ਾਬ ਨਾਲ ਬਲੱਡ ਆਉਣ ਲੱਗ ਜਾਏਗਾ, ਬੁਖਾਰ ਰਹਿਣ ਲੱਗ ਜਾਏਗਾ, ਲਾਸ ਆਫ ਐਪੀਟਾਈਟ, ਭੁੱਖ ਮਰ ਜਾਏਗੀ, ਨੌਜ਼ੀਆ, ਉਲਟੀ, ਘਬਰਾਹਟ ਰਹਿਣ ਲੱਗ ਜਾਏਗੀ, ਅਕਸਰ ਪਿਸ਼ਾਬ ਦੇ ਵਿੱਚ ਜਲਨ ਹੋਣ ਲੱਗ ਜਾਂਦੀ ਹੈ। ਔਰ ਇਹ ਨੈਫਰਾਈਟਸ, ਗੁਰਦੇ ਦੀ ਸੋਜਿਸ਼ ਕਿਉਂ ਹੁੰਦੀ ਜ਼ਿਆਦਾ? ਵਾਇਰਲ ਇਨਫੈਕਸ਼ਨ ਹੋ ਜੇ, ਬੈਕਟੀਰੀਅਲ ਇਨਫੈਕਸ਼ਨ ਹੋ ਜੇ, ਇਹ ਵੀ ਮੀਟ ਵਗੈਰਾ ਤੋਂ ਵੀ ਹੋ ਜਾਂਦੀ ਹੈ। ਜੇ ਇਨਫੈਕਸ਼ਨ ਵਾਇਰਲ ਜਾਂ ਬੈਕਟੀਰੀਆ ਹੋਈ ਤਾਂ ਬਲੈਡਰ ਤੋਂ ਹੌਲੀ ਹੌਲੀ ਉੱਪਰ ਨੂੰ ਜਾਣ ਲੱਗ ਗਈ। ਜਦੋਂ ਉਹ ਬਲੈਡਰ ਤੋਂ ਉੱਪਰ ਜਾਣ ਲੱਗ ਗਏ, ਬੈਕਟੀਰੀਆ ਗੁਰਦਿਆਂ 'ਚ ਜਾ ਕੇ ਸੋਜਿਸ਼ ਕਰ ਦਿੰਦੇ, ਜਿਹਨੂੰ ਕਹਿੰਦੇ ਨੈਫਰਾਈਟਸ। ਔਰ ਫਿਰ ਜਾ ਕੇ ਜਿਹਦੇ ਕਰਕੇ ਲੱਕ 'ਚ ਦਰਦ ਰਹਿਣ ਲੱਗ ਜਾਏਗੀ, ਪੇਟ 'ਚ ਅਕਸਰ pain in the abdomen, burning micturition, Blood in the urine, fever, nausea, vomiting, loss of appetite, anorexia nervosa. ਇਸੇ ਤਰ੍ਹਾਂ ਕਿਉਂਕਿ ਆਪਾਂ ਕਿਡਨੀ ਦਾ ਟੌਪਿਕ ਫੜਿਆ, ਜੋ ਜੋ ਕਿਡਨੀ ਨਾਲ ਕੰਸਰਨ ਉਹਦੇ ਬਾਰੇ ਗੱਲਾਂ ਕਰੀ ਜਾਵਾਂਗੇ, ਪਰਹੇਜ਼ ਵੀ ਦੱਸਾਂਗੇ, ਬਹੁਤਾ ਕੁਝ ਤੁਹਾਡੇ ਆਪਣੇ ਹੱਥ ਹੁੰਦਾ। ਇਸੇ ਤਰ੍ਹਾਂ ਹੀ ਤੁਸੀਂ ਇੰਨੇ ਸਾਲਾਂ ਤੋਂ ਸੁਣਦੇ ਆ ਰਹੇ ਹੋ ਵੀ ਅਸੀਂ ਗਾਲ ਬਲੈਡਰ ਸਟੋਨ ਹੋਵੇ ਭਾਵੇਂ ਕਿਡਨੀ ਸਟੋਨ ਹੋਵੇ, ਦੇਸੀ ਦਵਾਈ ਨਾਲ ਬਿਨਾਂ ਆਪਰੇਸ਼ਨ ਤੋਂ। ਗੱਲ ਕਰੀਏ ਚਲੋ ਕਿਡਨੀ ਸਟੋਨਸ ਦੀ। ਕਿਡਨੀ ਸਟੋਨਸ ਵੀ ਹਜ਼ਾਰਾਂ ਵਾਰੀ ਮੈਂ ਦੱਸ ਚੁੱਕਾ ਕਿ ਭਾਵੇਂ ਉਹ ਫਾਸਫੇਟਸ ਦੇ ਹੋਣ, ਕੈਲਸ਼ੀਅਮ ਆਕਸਲੇਟ ਦੇ ਹੋਣ, ਯੂਰੇਟਸ ਦੇ ਹੋਣ, ਔਰ ਇਹ ਜਦੋਂ ਸਟੋਨਸ ਛੋਟੇ-ਛੋਟੇ ਕਿਡਨੀ ਦੇ ਵਿੱਚ ਹੌਲੀ-ਹੌਲੀ ਵੱਧਦੇ ਰਹਿੰਦੇ, ਤੁਹਾਨੂੰ ਕਦੋਂ ਪਤਾ ਲੱਗਦਾ? ਜਿੱਦਾਂ ਪਹਿਲਾਂ ਮੈਂ ਨੈਫਰਾਈਟਸ ਦੀ ਗੱਲ ਕੀਤੀ ਸੀ, ਮੈਂ ਕਿਹਾ ਸੀ ਪੇਨ ਇਨ ਦਾ ਐਬਡੋਮਨ। ਜੇ ਕਿਡਨੀ ਸਟੋਨਸ ਹੋਣ ਉਹਦੇ 'ਚ ਵੀ ਤੁਹਾਡੇ ਵੱਖੀ 'ਚ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹੀ ਦਰਦ ਹੌਲੀ-ਹੌਲੀ ਐਬਡੋਮਨ ਵੱਲ ਨੂੰ ਵੀ ਜਾਏਗੀ, ਬੈਕ ਵੱਲ ਨੂੰ ਜਾਏਗੀ। Pain in the back and pain in the abdomen, ultimately going to the groin region, ਫਿਰ ਨਾਲਾਂ ਵੱਲ ਨੂੰ ਜਾਣ ਲੱਗ ਜਾਂਦੀ ਹੈ। ਜੇ ਪੱਥਰੀ ਸਮਝੋ ਰੁਕਾਵਟ ਕਰਨ ਜ਼ਿਆਦਾ ਲੱਗ ਜਾਏ, ਪਿਸ਼ਾਬ ਰੁੱਕ ਕੇ ਆਉਣ ਲੱਗ ਜਾਏਗਾ, ਰਾਟ ਕੱਢ ਦਿੰਦੀ ਹੈ, ਦਰਦ ਇੰਨੀ ਸੀਰੀਅਸ ਹੋ ਜਾਂਦੀ ਹੈ ਕਈ ਵਾਰੀ ਰਾਤ ਬੰਦਾ ਮੱਛੀ ਵਾਂਗਰ ਤੜਫਦਾ ਸਾਰੀ ਸਾਰੀ ਰਾਤ ਦਿਨ। ਔਰ ਜਦੋਂ ਇਹ ਦਰਦ ਕਿਉਂ ਜ਼ਿਆਦਾ ਹੋਣੀ ਹੈ? ਕਿਡਨੀ ਦੇ ਵਿੱਚ ਜੇ ਸਟੋਨ ਹੋਵੇ, ਜੇ ਸਟੋਨ ਸਮਝੋ ਕਿਡਨੀ ਦੇ ਵਿੱਚ ਹੈ ਤੇ ਤੁਹਾਨੂੰ ਕਈ ਵਾਰੀ ਪੇਨ ਫੀਲ ਨਹੀਂ ਹੋਣੀ ਕਿਉਂਕਿ ਉਹ ਉਸ ਵੇਲੇ ਘੱਟ ਹੁੰਦੀ ਹੈ। ਔਰ ਫਿਰ ਜਦੋਂ ਕਿਡਨੀ ਚੋਂ, ਗੁਰਦੇ ਚੋਂ ਯੂਰੀਥਰਾ ਦੇ ਥਰੂ, ਯੂਰੀਟਰਸ ਦੇ ਥਰੂ ਬਲੈਡਰ 'ਚ ਜਾ ਰਹੀ ਹੁੰਦੀ ਹੈ, ਜੇ ਉਹ ਪਿਸ਼ਾਬ ਦੀ ਨਾਲੀ 'ਚ, ਯੂਰੀਟਰਸ ਦੇ ਵਿੱਚ, ਯੂਰੀਥਰਾ ਦੇ ਥਰੂ ਉੱਥੇ ਕਿਤੇ ਰੁਕਾਵਟ ਕਰੇ, ਉਦੋਂ ਜ਼ਿਆਦਾ ਤਕਲੀਫ ਹੁੰਦੀ, ਕਿਉਂਕਿ ਪਿਸ਼ਾਬ ਦੀ ਨਾਲੀ ਗੁਰਦੇ ਤੋਂ ਮਸਾਨੇ ਤੱਕ ਬੜੀ ਛੋਟੀ ਹੁੰਦੀ ਹੈ, ਮਤਲਬ ਇੰਨੀ ਮੋਟੀ ਨਹੀਂ ਹੁੰਦੀ, ਜਿਹਦੇ ਕਰਕੇ ਉੱਥੇ ਜਦੋਂ ਅੜਨੀ ਹੈ ਉਦੋਂ ਰੁਕਾਵਟ ਹੋਣੀ ਹੈ, ਉਦੋਂ ਯੂਰੀਥਰਾ ਨੇ ਰਪਚਰ ਕਰਨੀ ਹੈ, ਉਦੋਂ ਹੀ ਉਹਨੇ ਜ਼ਖਮ ਕਰਨਾ, ਉਦੋਂ ਹੀ ਕਰਕੇ ਵੀ ਪਿਸ਼ਾਬ 'ਚ ਬਲੱਡ ਆਉਣ ਲੱਗ ਜਾਂਦਾ। ਉਹ ਜਿਹੜੀ ਦਰਦ ਹੋਣੀ ਹੈ ਉਹ ਹੋਣੀ ਹੈ ਵੱਖੀ 'ਚ, ਅੱਗੇ ਨੂੰ ਵੀ ਜਾਣੀ ਹੈ, ਪੇਟ ਤੇ ਇੱਥੇ ਵੀ ਹੋਣੀ ਹੈ ਔਰ ਬੈਕ ਨੂੰ ਵੀ ਜਾਣੀ ਹੈ। ਦੋਨੋਂ ਬੰਨੇ ਗੁਰਦੇ ਹੁੰਦੇ ਆ, ਕਿਸੇ ਬੰਨੇ ਵੀ ਦਰਦ ਹੋ ਸਕਦੀ। ਜਿਸ ਬੰਨੇ ਪੱਥਰੀ ਰੁਕੀ ਹੈ ਔਰ ਯੂਰੀਟਰ ਦੇ ਵਿੱਚ ਜਦੋਂ ਰੁਕੀ ਉਦੋਂ ਜ਼ਿਆਦਾ ਦਰਦ ਹੋਣੀ। ਜਦੋਂ ਉਹ ਪੱਥਰੀ ਯੂਰੀਨਰੀ ਬਲੈਡਰ 'ਚ ਜਾ ਕੇ ਡਿੱਗ ਜਾਂਦੀ ਹੈ, ਫਿਰ ਕਈ ਵਾਰੀ ਦਰਦ ਹੁੰਦੀ ਨਹੀਂ, ਕਿਉਂਕਿ ਬਲੈਡਰ 'ਚ, ਮਸਾਨੇ 'ਚ ਪਿਸ਼ਾਬ ਪਿਆ, ਉਹ ਫਿਰਦੀ ਰਹਿੰਦੀ। ਜੇ ਉੱਥੋਂ ਫਿਰ ਅੱਗੋਂ ਲਿੰਗ ਦੇ ਥਰੂ ਪਿਸ਼ਾਬ ਦੇ ਰਸਤੇ ਬਾਹਰ ਨਿਕਲੇ, ਫਿਰ ਅੜੇ ਤੇ ਫਿਰ ਉੱਥੇ ਨਲਾਂ 'ਚ ਦਰਦ ਹੋਏਗੀ, ਪਿਸ਼ਾਬ ਦੇ ਰਸਤੇ 'ਚ ਦਰਦ ਹੋਏਗੀ, ਬਲੱਡ ਆਏਗਾ, ਜ਼ਖਮ ਹੋ ਜਾਣਗੇ। ਔਰ ਇਹ ਹੈ ਮੇਨ ਕਿਡਨੀ ਸਟੋਨ ਦੀ ਗੱਲ। ਹੁਣ ਹੁੰਦੀ ਕਿਉਂ ਹੈ? ਮੈਂ ਦੱਸਿਆ ਨਾ ਯੂਰੇਟਸ, ਕਈਆਂ ਦਾ ਯੂਰਿਕ ਐਸਿਡ ਵੱਧ ਜਾਂਦਾ। ਕਈ ਵਾਰੀ ਅਸੀਂ ਗੱਲ ਕਰਦੇ ਹਾਂ ਗਾਊਟੀ, ਗਾਊਟੀ ਆਰਥਰਾਈਟਸ, ਕਿਉਂਕਿ ਉਹਦਾ ਕਾਰਨ ਵੀ ਯੂਰਿਕ ਐਸਿਡ ਹੁੰਦਾ। ਔਰ ਯੂਰਿਕ ਐਸਿਡ ਕਦੋਂ ਵੱਧਦਾ? ਜ਼ਿਆਦਾ ਰੈੱਡ ਮੀਟ ਖਾਣ ਨਾਲ ਜਾਂ ਬਹੁਤ ਜ਼ਿਆਦਾ ਮੀਟ ਖਾਣ ਦੇ ਨਾਲ। ਉਹ ਜਿਹੜੀ ਯੂਰਿਕ ਐਸਿਡ ਦੇ ਸਟੋਨਸ, ਉਹਨਾਂ ਨੂੰ ਕਹਿੰਦੇ ਯੂਰੇਟਸ।
ਇਸੇ ਤਰ੍ਹਾਂ ਕਈਆਂ ਨੇ ਕੈਲਸ਼ੀਅਮ ਬਹੁਤ ਖਾ ਲੈਂਦੇ ਆ, ਜਾਂ ਕੈਲਸ਼ੀਅਮ ਜ਼ਿਆਦਾ ਡੈਪੋਜੀਸ਼ਨ ਹੋ ਜੇ ਤੇ ਉਹ ਕੈਲਸ਼ੀਅਮ ਦੇ ਕ੍ਰਿਸਟਲ ਬਣ ਜਾਂਦੇ। ਇਸੇ ਤਰ੍ਹਾਂ ਹੀ ਫਾਸਫੇਟ ਦੇ। ਸੋ ਕੈਲਸ਼ੀਅਮ ਆਕਜ਼ੈਲੇਟ, ਯੂਰੇਟ, ਫਾਸਫੇਟ, ਕਿਸੇ ਕਿਸਮ ਦੇ ਵੀ ਫਾਰਮੇਸ਼ਨ ਹੋਵੇ ਸਟੋਨਸ ਦੀ, ਸਾਡੇ ਕੋਲ ਦੇਸੀ ਦਵਾਈ, ਦੇਸੀ ਨੁਸਖਾ, ਉਹਨੇ ਕੀ ਕਰਨਾ? ਹੌਲੀ ਹੌਲੀ ਉਹਨੂੰ ਪੱਥਰੀ ਨੂੰ ਖੋਰ ਦੇਣਾ, ਪਿਸ਼ਾਬ ਰਸਤੇ ਬਾਹਰ ਕੱਢ ਦੇਣਾ, ਕੋਈ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ। ਇੰਨੇ ਇੰਨੇ ਸੀਰੀਅਸ ਕੇਸ ਗਰੰਟੀ ਨਾਲ ਮੈਂ ਇੰਨੇ ਸਾਲਾਂ ਤੋਂ ਕੀਤੇ ਕਿਡਨੀ ਸਟੋਨ ਦੀ, ਜਿਹਨੂੰ ਇੱਕ ਵਾਰੀ ਦਵਾਈ ਭੇਜੀ ਦੁਬਾਰਾ ਸਟੋਨ ਨਹੀਂ ਬਣਨ ਦਿੱਤੀ। ਨਹੀਂ ਤੇ ਕਈ ਦੁਨੀਆ ਆਪਰੇਸ਼ਨ ਕਰਾ ਲੈਂਦੇ ਆ, ਪਰ ਫੇਰ ਵੀ ਦੁਬਾਰਾ ਪੱਥਰੀ ਬਣ ਜਾਂਦੀ ਹੈ। ਠੀਕ ਹੈ, ਅੱਜ ਕੱਲ੍ਹ ਮਾਈਕਰੋਸਕੋਪੀਕਲੀ ਕਰ ਦਿੰਦੇ ਆ, ਜ਼ਿਆਦਾ ਵੱਡਾ ਕੰਮ ਨਹੀਂ ਹੁੰਦਾ ਸਰਜਰੀ, ਪਰ ਮਜ਼ਾ ਤੇ ਤਾਂ ਨਾ ਦੁਬਾਰਾ ਨਾ ਬਣੇ। ਤੁਹਾਡੀਆਂ ਬਦਪਰਹੇਜ਼ੀਆਂ ਨਾਲ ਫਿਰ ਪੱਥਰੀ ਦੁਬਾਰਾ ਫੇਰ ਬਣ ਜਾਂਦੀ ਹੈ। ਸੋ ਦੇਸੀ ਦਵਾਈ ਜਦੋਂ ਖਾਓਗੇ, ਉਹਦੇ ਨਾਲ ਕੀ ਹੈ ਕਿ ਕਿਡਨੀ 'ਚ ਸੋਜਸ਼ ਹੋਵੇ ਭਾਵੇਂ, ਕਿਡਨੀ 'ਚ ਦਰਦ ਹੋਵੇ ਭਾਵੇਂ, ਪਿਸ਼ਾਬ ਲੱਗ ਕੇ ਆਉਂਦਾ ਹੋਵੇ, ਪਿਸ਼ਾਬ 'ਚ ਜਲਣ ਹੋਵੇ, ਪੱਥਰੀ ਜਿੱਡੀ ਮਰਜ਼ੀ ਵੱਡੀ ਹੋਵੇ, ਬਹੁਤ ਵੱਡੀ ਹੋਵੇ ਤੇ ਉਹਨੂੰ ਟਾਈਮ ਲੱਗ ਸਕਦਾ, ਤਿੰਨ ਤੋਂ ਛੇ ਮਹੀਨੇ ਵੀ ਲੱਗ ਸਕਦੇ ਆ ਜੇ ਬਹੁਤ ਵੱਡੀ ਆ। ਪਰ ਇੰਨਾ ਜ਼ਰੂਰ ਹੈ ਕਿ ਇੱਕ ਵਾਰੀ ਜਦੋਂ ਦਵਾਈ ਸ਼ੁਰੂ ਕਰ ਲਈ ਫਿਰ ਦਰਦ ਦਾ ਚੱਕਰ ਖਤਮ ਹੋ ਜਾਂਦਾ, ਕਿਉਂਕਿ ਹੌਲੀ ਹੌਲੀ ਉਹ ਪੱਥਰੀ ਖੁਰਨ ਲੱਗ ਜਾਂਦੀ, ਸੈਂਡ ਪਾਰਟੀਕਲਸ ਬਣ ਕੇ ਪਿਸ਼ਾਬ ਦੇ ਰਸਤੇ ਨਿਕਲਣ। ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਜਦੋਂ ਪਿਸ਼ਾਬ ਤੁਸੀਂ ਕਰਨਾ, ਧਾਰ ਪੈਣੀ, ਤੁਹਾਨੂੰ ਲੱਗੇਗਾ ਕੋਈ ਚੀਜ਼ ਡਿੱਗੀ ਆ। ਕਈ ਵਾਰੀ ਛੋਟੀ ਜਿਹੀ ਨਿੱਕੀ ਡਿੱਗੇਗੀ ਤਾਂ ਵੀ ਪਤਾ ਲੱਗ ਜਾਏਗਾ, ਜਾਂ ਤੁਸੀਂ ਕਿਸੇ ਸ਼ੀਸ਼ੀ ਦੇ ਵਿੱਚ ਪਿਸ਼ਾਬ ਇਕੱਠਾ ਕਰਦੇ ਹੋ ਤੇ ਤੁਹਾਨੂੰ ਉੱਥੋਂ ਵੀ ਪਤਾ ਲੱਗ ਜਾਂਦਾ। ਅਸੀਂ ਤਾਂ ਦੇਖੋ ਇੰਡੀਆ ਵੀ ਪ੍ਰੈਕਟਿਸ ਕਰਦੇ ਸੀ, ਯੂਰਿਨ ਟੈਸਟ ਕਰ ਲੈਣਾ, ਠੀਕ ਹੈ, ਉਸ ਵੇਲੇ ਪਈ ਪੇਸ਼ੈਂਟ ਨੂੰ ਅਸੀਂ ਆਈ ਵੀ ਪੀ ਐਕਸਰੇ ਕਰਾਣੇ, ਆਈ ਵੀ ਪੀ ਐਕਸਰੇ ਕਰਾ ਲਓ, ਅਲਟਰਾਸਾਊਂਡ ਕਰਾ ਲਓ, ਪਿਸ਼ਾਬ ਟੈਸਟ ਕਰਾ ਲਓ, ਪਤਾ ਲੱਗ ਜਾਂਦਾ। ਤੁਹਾਨੂੰ ਲੱਛਣਾਂ ਤੋਂ ਪਤਾ ਲੱਗ ਜਾਣਾ ਜਦੋਂ ਪਿਸ਼ਾਬ ਲੱਗ ਕੇ ਆਉਣ ਲੱਗ ਗਿਆ ਜਾਂ ਗੁਰਦੇ 'ਚ ਵੱਖੀ 'ਚ ਦਰਦ ਰਹਿਣ ਲੱਗ ਗਈ, ਐਬਡੋਮਨ 'ਚ ਦਰਦ ਰਹਿਣ ਲੱਗ ਗਈ ਔਰ ਅਰਾਟ ਨਿਕਲਦੇ ਆ। ਔਰ ਹਮੇਸ਼ਾ ਹੀ ਉਹਦਾ ਪਰਹੇਜ਼, ਤੁਹਾਡਾ ਪਰਹੇਜ਼ ਦਾ ਮਤਲਬ ਹੈ ਕਿ ਜ਼ਿਆਦਾ ਮੀਟ ਪ੍ਰੋਡਕਟਸ ਤੇ ਜ਼ਿਆਦਾ ਮਿਲਕ ਪ੍ਰੋਡਕਟਸ ਉਦੋਂ ਬੰਦ ਕਰਨੇ ਜੇ ਪਤਾ ਲੱਗ ਜਾਏ ਵੀ ਪੱਥਰੀ ਹੈ। ਤੁਹਾਡੇ ਡਾਕਟਰ ਨੇ, ਡਾਕਟਰ ਕੋਲ ਜਾਓ, ਟੈਸਟ ਕਰਾਓ, ਐਕਸਰੇ ਕਰਾਓ, ਅਲਟਰਾਸਾਊਂਡ ਕਰਾਓ, ਕਲੀਅਰ ਪਤਾ ਲੱਗ ਜਾਣਾ ਕਿੰਨੇ ਮਿਲੀਮੀਟਰ ਦੀ ਕਿਡਨੀ 'ਚ ਕਿੱਥੇ ਪਈ ਹੈ, ਕਿਡਨੀ 'ਚ ਪਈ, ਯੂਰੀਟਰ 'ਚ ਪਈ ਕਿ ਯੂਰੀਨਰੀ ਬਲੈਡਰ 'ਚ ਪਈ ਹੈ। ਔਰ ਦਵਾਈ ਸ਼ਰਤੀਆ। ਔਰ ਤੁਹਾਨੂੰ ਇੰਨੇ ਸਾਲਾਂ ਤੋਂ ਇਹ ਵੀ ਦੱਸਦਾ ਆ ਰਿਹਾ ਸੀ ਕਿ ਇੰਡੀਆ 'ਚ ਅਸੀਂ ਜਦੋਂ ਪ੍ਰੈਕਟਿਸ ਕਰਦੇ ਸੀ ਤੇ ਗਾਲ ਬਲੈਡਰ ਦੀ ਪੱਥਰੀ ਦਾ ਇਲਾਜ ਨਹੀਂ ਸੀ ਕਰਦੇ, ਪਰ ਕਿੰਨੇ ਵੀਹ ਸਾਲਾਂ ਤੋਂ ਮੈਂ ਦੱਸ ਰਿਹਾ ਵੀ ਸਾਡੀ ਸੇਮ ਦਵਾਈ ਕਈ ਵਾਰੀ ਕਿਡਨੀ ਸਟੋਨ ਵੀ ਹੋਵੇ ਭਾਵੇਂ ਗਾਲ ਬਲੈਡਰ ਸਟੋਨ ਵੀ। ਪਰ ਹੁਣ ਤੁਹਾਨੂੰ ਹੋਰ ਦੱਸੀਏ ਨਵੀਂ ਗੱਲ ਕਿ ਗਾਲ ਬਲੈਡਰ ਸਟੋਨਸ ਦੀ ਦਵਾਈ ਸਾਡੀ ਹੁਣ ਅਲੱਗ ਹੈ, ਕਿਡਨੀ ਸਟੋਨਸ ਦੀ ਅਲੱਗ ਹੈ, ਦਵਾਈ ਦੇਸੀ। ਗਾਲ ਬਲੈਡਰ ਦੇ ਪੱਥਰੀ ਹੋ ਗਈ ਤਾਂ ਤੁਹਾਨੂੰ ਉਹਨਾਂ ਨੇ ਕਹਿਣਾ ਜੀ ਕੋਲੇਸਿਸਟੈਕਟਮੀ, ਪਿੱਤਾ ਹੀ ਕੱਢ ਦੇਣਾ, ਸਾਰੀ ਉਮਰ ਤੁਸੀਂ ਤਲਿਆ ਮਲਿਆ ਨਹੀਂ ਖਾ ਸਕਦੇ। ਔਰ ਇੱਕ ਵਾਰੀ ਪਿੱਤਾ ਕਟਾ ਦਿਓ, ਮੁੜ ਕੇ ਫਿਰ ਪ੍ਰੋਬਲਮ ਆ ਜਾਂਦੀ ਹੈ। ਮਜ਼ਾ ਤਾਂ ਆਦਾ ਵੀ ਆਪਰੇਸ਼ਨ ਤੋਂ ਬਾਅਦ ਪ੍ਰੋਬਲਮ ਨਾ ਆਵੇ। ਔਰ ਦੇਖੋ ਦੇਸੀ ਦਵਾਈ, ਆਯੁਰਵੈਦਿਕ ਦਵਾਈ, ਦੇਸੀ ਨੁਸਖੇ, ਮੈਂ ਕਿੰਨੇ ਸਾਲਾਂ ਤੋਂ ਕਈ ਵਾਰੀ ਨੁਸਖੇ ਵੀ ਦੱਸੇ। ਬਹੁਤਾ ਵੈਸੇ ਕਿਡਨੀ ਸਟੋਨਸ ਦਾ ਤੁਹਾਡਾ ਸੌਖਾ ਤਰੀਕਾ ਤੁਹਾਡੇ ਆਪਣੇ ਹੱਥ ਹੀ ਹੈ। ਪਰਹੇਜ਼ ਕੀ ਹੈ? ਸਭ ਤੋਂ ਵੱਡਾ ਪਰਹੇਜ਼ ਕੀ ਹੈ ਕਿਡਨੀ ਦਾ?
ਪਾਣੀ, ਵਾਟਰ, ਵਾਟਰ, ਵਾਟਰ। ਪਾਣੀ ਕਿਉਂ ਕਹਿੰਦੇ ਅੱਠ ਤੋਂ ਦਸ ਗਲਾਸ ਪਾਣੀ ਪੀਓ? ਪਾਣੀ ਪੀ ਪੀ ਕੇ ਜੇ ਸਪੋਜ਼ ਕਰੋ ਭਾਵੇਂ ਉਹ ਯੂਰੇਟਸ ਜਾਂ ਫਾਸਫੇਟਸ ਕ੍ਰਿਸਟਲ ਬਣ ਰਹੇ ਤੇ ਹੌਲੀ ਹੌਲੀ ਖੁਰ ਕੇ ਨਿਕਲ ਜਾਂਦੇ ਆ, ਪਰ ਇਹ ਨਹੀਂ ਵੀ ਜੇ ਅੰਦਰ ਬਣ ਰਹੇ ਆ ਤੇ ਉਹ ਅੰਦਰੋਂ ਫਾਰਮੇਸ਼ਨ ਜੇ ਇੱਕ ਵਾਰੀ ਹੋ ਗਈ ਤੇ ਤੋੜਨੇ ਦੇਸੀ ਦਵਾਈ ਨਾਲ। ਐਡੇ ਸੌਖੇ ਨੁਸਖੇ, ਸਿਰਫ ਗੋਲੀਆਂ ਹੀ ਨੇ। ਮੇਰੇ ਕੋਲ ਤਾਂ ਤੁਹਾਨੂੰ ਹਰ ਚੀਜ਼ ਛਾਲ ਫਾਰਮ 'ਚ ਮਿਲ ਸਕਦੀ ਆ, ਪਾਊਡਰ ਫਾਰਮ 'ਚ ਮਿਲ ਸਕਦੀ ਆ, ਲੇਕਿਨ ਕਿਡਨੀ ਸਟੋਨ ਦੀ ਦਵਾਈ ਜਾਂ ਗਾਲ ਬਲੱਡ ਦੀ ਦਵਾਈ ਸਿਰਫ ਦੇਸੀ ਦਵਾਈ, ਰਿਜ਼ਲਟ ਦੋ ਹਫ਼ਤੇ 'ਚ ਹੀ। ਮਹੀਨਾ ਤਾਂ ਖਵਾ ਦਈਦੀ ਹੈ ਵੀ ਜੇ ਕਿਤੇ ਹੋਰ ਵੀ ਸਟੋਨਸ ਜ਼ਿਆਦਾ ਕਿਤੇ ਪਏ ਆ। ਇਸ ਕਰਕੇ ਜਿੰਨੀ ਦੁਨੀਆ 'ਚ ਜਿੱਥੇ ਤੁਸੀਂ ਮੈਨੂੰ ਦੇਖ ਰਹੇ ਹੋ, ਭਾਵੇਂ ਕਿਤੋਂ ਵੀ ਆਯੁਰਵੈਦਿਕ ਦਵਾਈ ਖਾਓ, kidney stone, gall bladder stone topic ਜ਼ਰੂਰ ਅਸੀਂ ਇਹ ਫੜਿਆ, ਪਰ ਕਿਡਨੀ ਦੀ ਪ੍ਰੋਬਲਮ ਹੋਵੇ ਔਰ ਕਿਡਨੀ ਦਾ ਕਿਉਂ ਮੈਂ ਦੁਬਾਰਾ ਇਹ ਗੱਲ ਕੀਤੀ ਅੱਜ ਕਿ ਅਸੀਂ ਪਿੱਛੇ ਦੋ ਕੁ ਹਫ਼ਤੇ ਜਿਹੜੇ ਪ੍ਰੋਗਰਾਮ ਕੀਤੇ, ਤੁਹਾਨੂੰ ਪਿੱਛੇ ਦੱਸਿਆ ਵੀ ਕੋਲੈਸਟਰੋਲ ਬਾਰੇ, ਉਹਦਾ ਵੀ ਮੈਂ ਕੋਈ ਚਾਨਣਾ ਅੱਜ ਫਿਰ ਪਾਵਾਂਗਾ, ਕੋਈ ਨੁਸਖਾ ਦਸੀਏ। ਜਿਹਦਾ ਕਿਡਨੀ ਬਾਰੇ ਮੈਂ ਦੱਸਿਆ ਵੀ ਜਾਂ ਤੇ ਪਾਣੀ ਜ਼ਿਆਦਾ ਪੀਓ, ਕ੍ਰੇਨਬੈਰੀ ਜੂਸ ਪੀ ਲਓ, ਨਹੀਂ ਤੇ ਕ੍ਰੇਨਬੈਰੀ ਜੂਸ ਤੇ ਐਲੋਵੇਰਾ ਜੂਸ ਜਾਂ ਐਲੋਵੇਰਾ ਨੈਕਟਰ ਮਿਲਾ ਕੇ ਪੀ ਲਓ, ਮੀਟ ਬੰਦ ਕਰ ਦਿਓ ਜਾਂ ਘਟਾ ਲਓ, ਮਤਲਬ ਲਿਕੁਇਡ ਡਾਈਟ ਜ਼ਿਆਦਾ, cranberry juice, aloe vera juice, ਪਿਸ਼ਾਬ ਜਿਹਦੇ ਨਾਲ ਖੁੱਲ੍ਹ ਕੇ ਆਉਂਦਾ ਰਵੇ। ਜੇ ਸਮਝੋ ਪਿਸ਼ਾਬ 'ਚ ਜਲਨ ਹੋ ਰਹੀ ਆ, ਉਹ ਵੀ ਠੀਕ ਹੋ ਜਾਏਗੀ। ਪਰ ਜੇ ਪੱਥਰੀ ਨੂੰ ਡਿਸੋਲਵ ਕਰਨਾ ਜਾਂ ਪੱਕਾ ਪੱਥਰੀ ਗੁਰਦੇ 'ਚੋਂ ਬਾਹਰ ਕੱਢਣੀ, ਜਾਂ ਜੇ ਕਿਡਨੀ ਦੀ ਸੋਜਿਸ਼ ਹੈ ਜਾਂ ਇਨਫਿਲਟ੍ਰੇਸ਼ਨ ਹੈ, ਕਿਡਨੀ 'ਚ ਸਵੈਲਿੰਗ ਹੋਵੇ, ਇਨਫੈਕਸ਼ਨ ਹੋਵੇ, ਕਿਡਨੀ ਡਿਟੌਕਸ ਕਰਨੀ ਹੋਵੇ, ਕਿਡਨੀ ਫਾਰਮੂਲਾ ਬੈਸਟ ਫਾਰਮੂਲਾ ਸਾਡੇ। ਭਾਵੇਂ ਸਾਡੇ ਕੋਲ ਤੁਸੀਂ ਹਾਰਟ ਫਾਰਮੂਲਾ ਲੈ ਲਓ, ਕਿਡਨੀ ਫਾਰਮੂਲਾ ਲੈ ਲਓ, ਲਿਵਰ ਫਾਰਮੂਲਾ ਲੈ ਲਓ, ਬਲੱਡ ਨੂੰ ਕਲੀਨ ਕਰਨਾ ਉਹਦੇ ਲਈ, ਜਿਨ੍ਹਾਂ ਦੇ ਕਈ ਵਾਰੀ ਦੇਖਿਆ ਵੀ ਜੋੜਾਂ ਦੀ ਦਰਦ ਹੈ ਜਾਂ ਗਾਊਟੀ ਆਰਥਰਾਈਟਸ ਹੈ, ਉਹਦੇ ਲਈ ਯੂਰਿਕ ਐਸਿਡ ਲਈ ਦਵਾਈ ਲਾ ਕੇ ਸਾਰੀਆਂ ਤੁਸੀਂ ਅੱਗੇ ਪਿੱਛੇ ਮੇਰੇ ਦੇਖ ਰਹੇ ਹੋ ਦਵਾਈਆਂ ਨੈਚੁਰਲ, ਦੇਸੀ, ਕੁਦਰਤੀ, ਕੋਈ ਸਾਈਡ ਇਫੈਕਟ ਨਹੀਂ। ਔਰ ਜਿੱਦਾਂ ਮੈਂ ਤੁਸੀਂ ਦੱਸਿਆ ਪਿੱਛੇ ਆਪਾਂ ਗੱਲ ਕੀਤੀ ਸੀ ਕੋਲੈਸਟਰੋਲ ਦੀ ਕਿ ਸਾਰੀਆਂ ਬਿਮਾਰੀਆਂ ਦੀ ਜੜ ਤਾਂ ਕੋਲੈਸਟਰੋਲ ਹੀ ਹੈ। ਛੋਟਾ ਜਿਹਾ ਨੁਸਖਾ ਤੁਹਾਨੂੰ ਦੱਸਾਂ ਵੀ ਅਰਜੁਨ ਦੀ ਛਾਲ ਬੜੀ ਮਸ਼ਹੂਰ ਆ, ਉਹਨੂੰ ਅਰਜੁਨ ਬਾਰਕ ਵੀ ਕਹਿੰਦੇ, ਅਰਜੁਨ ਦੀ ਛਾਲ ਵੀ ਕਹਿੰਦੇ ਆ। ਨਹੀਂ ਤੇ ਭਾਵੇਂ ਉਹ ਛਾਲ ਪੀਸ ਕੇ ਤੁਸੀਂ ਚੱਠੂ ਦੇ ਵਿੱਚ ਪੀਸ ਕੇ ਉਹਦਾ ਪਾਊਡਰ ਬਣਾ ਲਓ, ਪੰਜ ਗ੍ਰਾਮ ਪਾਊਡਰ ਲੈ ਲਓ ਤੇ ਇੱਕ ਗਲਾਸ ਪਾਣੀ ਦੇ ਵਿੱਚ ਰਾਤ ਨੂੰ ਭਿਉਂ ਕੇ ਰੱਖ ਦਿਓ, ਸਵੇਰ ਤੱਕ ਭਿੱਜੀ ਰਹਿਣ ਦਿਓ। ਸਵੇਰੇ ਉੱਠ ਕੇ ਉਹਨੂੰ ਥੋੜ੍ਹਾ ਜਿਹਾ ਉਬਾਲ ਲਓ, ਫਿਰ ਉਹਨੂੰ ਛਾਣ ਕੇ ਰੋਜ਼ ਖਾਲੀ ਪੇਟ ਸਵੇਰੇ ਉੱਠ ਕੇ ਉਹ ਜਿਹੜਾ ਛਾਲ ਦਾ ਜਿਹੜਾ ਅਰਜੁਨ ਦਾ ਜੂਸ ਬਣ ਜਾਣਾ ਜਾਂ ਐਕਸਟ੍ਰੈਕਟ ਦਾ ਜੂਸ, ਅਰਜੁਨਾ ਛਾਲ ਦੀ ਗੱਲ ਕਰ ਰਹੇ ਹਾਂ ਵੀ ਕਿੰਨੇ ਗੁਣ ਆ ਅਰਜੁਨਾ ਦੇ ਵਿੱਚ। ਸੀਕ੍ਰੇਟ ਦੱਸਣ ਜਾ ਰਹੇ ਹਾਂ ਕਿ ਇਹਦਾ ਤੁਹਾਨੂੰ ਹੋਰ ਕੀ ਕੀ ਫਾਇਦਾ ਹੋ ਸਕਦਾ ਅਰਜੁਨ ਛਾਲ ਤੋਂ, ਕਿਉਂਕਿ ਪਿਛਲੇ ਹਫਤੇ ਆਪਾਂ ਗੱਲਾਂ ਕੀਤੀਆਂ ਸੀ ਬਹੁਤੀਆਂ ਮੋਟਾਪਾ, ਕੋਲੈਸਟਰੋਲ ਇੱਕ ਛੋਟਾ ਜਿਹਾ ਸੈੱਲ ਹੈ। ਅਰਜੁਨਾ ਛਾਲ ਅਰਜੁਨਾ ਦੇ ਨਾਲ ਬਲੱਡ ਪ੍ਰੈਸ਼ਰ ਲਈ ਵੀ ਠੀਕ, ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਦੀ ਬਿਮਾਰੀ ਹੈ ਉਹਦੇ ਲਈ ਵੀ ਠੀਕ, ਜਿਨ੍ਹਾਂ ਨੂੰ ਕੋਲੈਸਟਰੋਲ ਜ਼ਿਆਦਾ ਉਹਦੇ ਲਈ ਵੀ ਠੀਕ।
ਜਿਨ੍ਹਾਂ ਨੂੰ ਆਰਥਰਾਈਟਸ ਹੈ ਉਹਦੇ ਲਈ ਵੀ ਠੀਕ, ਜਿਨ੍ਹਾਂ ਨੂੰ ਗਾਊਟੀ ਆਰਥਰਾਈਟਸ ਹੈ ਉਹਦੇ ਲਈ ਵੀ ਠੀਕ, ਔਰ ਜਿਨ੍ਹਾਂ ਨੂੰ ਕਨਸਟੀਪੇਸ਼ਨ ਹੈ, ਇਹ ਛਾਲ ਦਾ ਪਾਣੀ ਰੋਜ਼ ਸਵੇਰੇ ਉੱਠ ਕੇ ਤੁਸੀਂ ਮਤਲਬ ਪੂਰਾ ਗਲਾਸ ਵੀ ਨਹੀਂ, ਅੱਧਾ ਗਲਾਸ ਹੀ ਰੋਜ਼ ਪੀਓ, ਅੱਧੇ ਗਲਾਸ ਤੋਂ ਵੀ ਘੱਟ ਪੀਓ, ਲੇਕਿਨ ਉਹਦੇ 'ਚ ਉਹ ਐਕਸਟ੍ਰੈਕਟ ਦਾ ਅਸਰ, ਕਿਉਂਕਿ ਜਿਹੜੀ ਅਰਜੁਨਾ ਛਾਲ, ਅਰਜੁਨਾ ਪਾਊਡਰ ਜਾਂ ਤੁਸੀਂ ਜਿਹੜਾ ਸਾਰੀ ਰਾਤ ਭਿਓ ਕੇ ਰੱਖਿਆ, ਸਵੇਰ ਤੱਕ ਉਹਦਾ ਪਾਣੀ 'ਚ ਅਸਰ ਆ ਜਾਣਾ, ਉਹਨੂੰ ਉਬਾਲ ਕੇ ਛਾਣ ਕੇ ਖਾਲੀ ਪੇਟ ਰੋਜ਼ ਪੀਓ, ਤਿੰਨ ਤੋਂ ਚਾਰ ਹਫ਼ਤੇ ਲਗਾਤਾਰ ਪੀਓ। ਜਿਨ੍ਹਾਂ ਨੂੰ ਹੋਰ ਪ੍ਰੋਬਲਮਸ ਆ ਵੀ ਹਾਰਟ ਦੀਆਂ ਪ੍ਰੋਬਲਮਸ ਹੈ, ਕਿਡਨੀ ਪ੍ਰੋਬਲਮਸ ਹੈ, ਆਰਥਰਾਈਟਸ ਪ੍ਰੋਬਲਮ ਹੈ, ਕਨਸਟੀਪੇਸ਼ਨ ਪ੍ਰੋਬਲਮ, ਇਹ ਇਹਦੇ ਨਾਲ ਬਾਡੀ ਡਿਟੌਕਸ ਵੀ ਹੁੰਦੀ ਜੇ। ਮੈਂ ਦੱਸਿਆ ਨਾ, ਕੋਈ ਸੀਕ੍ਰੇਟ ਦੱਸਾਂ, ਇੱਕ ਨੁਸਖਾ ਇੱਕ ਚੀਜ਼ ਦੱਸਾਂ ਤੇ ਸੌ ਫਾਇਦੇ। This is good thing about Ayurveda, ਇੱਕ ਚੀਜ਼ ਸੌ ਫਾਇਦੇ। ਐਲੋਪੈਥੀ 'ਚ ਪ੍ਰੋਬਲਮ ਇਹੀ ਹੈ ਕਿ ਇੱਕ ਚੀਜ਼ ਆਰਾਮ ਉਹਦੇ ਨਾਲ ਭਾਵੇਂ ਤੋਂ ਦਰਦ ਹੈ ਤੇ ਝੱਟ ਤੁਹਾਨੂੰ ਐਲੋਪੈਥੀ ਦਵਾਈ ਨਾ ਆਏਗਾ, ਲੇਕਿਨ ਨਾਲ ਸਾਈਡ ਇਫੈਕਟ। ਜਾਂ ਇੱਕੋ ਹੀ ਫਾਇਦਾ ਹੈ ਕਿ ਉਹਦੇ 'ਚ ਸਰਜਰੀ ਬੜੀ ਐਡਵਾਂਸ ਹੈ, ਟੈਕਨੋਲੋਜੀ ਐਡਵਾਂਸ ਹੈ। ਹਮੇਸ਼ਾ ਤੁਸੀਂ ਆਪਣੇ ਫੈਮਿਲੀ ਡਾਕਟਰ ਕੋਲ ਜਾਓ, ਅਪਰੋਚ ਕਰੋ, ਟੈਸਟ ਕਰਾਓ, ਇਨਵੈਸਟੀਗੇਸ਼ਨਸ ਕਰਾਓ, ਇੰਸ਼ੋਰੈਂਸ ਦਾ ਫਾਇਦਾ ਲਓ। ਕੋਸ਼ਿਸ਼ ਕਰੋ ਜੇ ਜ਼ਿਆਦਾ ਪ੍ਰੋਬਲਮ ਆ ਗਈ ਹੈ ਤੇ ਤਾਂ ਕਿ ਸਾਰੀ ਉਮਰ ਦਵਾਈਆਂ ਨਾ ਖਾਣੀਆਂ ਪੈਣ। ਇਸੇ ਤਰ੍ਹਾਂ ਮੈਂ ਦੱਸਿਆ ਜਿੱਦਾਂ ਅਰਜੁਨਾ ਛਾਲ ਦੇ ਫਾਇਦੇ ਦੱਸੇ, ਲੇਡੀਜ਼ ਨੂੰ ਕਈਆਂ ਨੂੰ ਮੈਂਸਿਸ ਪ੍ਰੋਬਲਮ ਹੈ, ਸਾਡੇ ਕੋਲ ਉਹੀ ਕੰਮ ਅਸੀਂ ਅਸ਼ੋਕਾ, ਅਸ਼ੋਕਾ ਰਿਸ਼ਟ, ਅਸ਼ੋਕਾ ਛਾਲ, ਅਸ਼ੋਕਾ ਪਾਊਡਰ, ਉਹ ਜਿਹੜੀ ਤੁਸੀਂ ਦੇਖੋ ਪਾਊਡਰ ਜੇ ਨਹੀਂ ਲੈ ਸਕਦੇ ਮੇਰੇ ਕੋਲ, ਤੁਹਾਨੂੰ ਦੇਖੋ ਕਿਸੇ ਨੂੰ ਅਰਜਨਾ ਛਾਲ ਨਹੀਂ ਮਿਲਣੀ, ਤੁਹਾਨੂੰ ਪਿਓਰ ਅਰਜਨਾ ਛਾਲ ਅਸੀਂ ਤੁਹਾਨੂੰ ਪਾਊਡਰ ਫਾਰਮ 'ਚ ਵੀ ਦੇ ਸਕਦੇ ਹਾਂ। ਉਹ ਫਿਰ ਤੁਹਾਨੂੰ ਇਹ ਵੀ ਪੀਸਣੀ ਨਹੀਂ ਪੈਣੀ, ਉਹੀ ਪਾਊਡਰ ਪਾਣੀ 'ਚ ਘੋਲ ਕੇ ਉਹੀ ਪੀ ਲੈਣਾ। ਇਹ ਫਾਇਦੇ ਅਰਜੁਨਾ ਦੇ ਦੱਸੇ। ਇਸੇ ਤਰ੍ਹਾਂ ਅਸ਼ੋਕਾ ਜਿਹੜੀ ਲੇਡੀਜ਼ ਨੂੰ ਪ੍ਰੋਬਲਮ ਹੋਵੇ ਉਹਦੇ ਕਰਕੇ ਮੈਂਸਿਸ ਦੇ ਨਾ ਕਿਸੇ ਨੂੰ ਆਉਂਦੇ ਹੋਣ, ਉਹ ਵੀ ਠੀਕ ਆ। ਇਸੇ ਤਰ੍ਹਾਂ ਅੱਜ ਗੱਲ ਕਰੀਏ ਆਪਾਂ ਕਿਡਨੀ ਦੀ। ਕਿਡਨੀ 'ਚ ਪੁਨਰਨਵਾ, ਗੋਕਸ਼ੁਰ, ਮੈਂ ਤੁਹਾਨੂੰ ਕੁਛ ਨਾਮ ਦੱਸ ਰਿਹਾ ਨਾ, ਪਰ ਤੁਹਾਨੂੰ ਇਹ ਕਦੀ ਵੀ ਆਪਣੇ ਪਿਓਰ ਚੀਜ਼ ਨਹੀਂ ਮਿਲਣੀ, ਨਾ ਉਹ ਫਾਰਮੇਸ਼ਨ ਮਿਲਣੀ, ਨਾ ਨੁਸਖਾ। ਉਹ ਨੁਸਖੇ ਤੁਹਾਨੂੰ ਹਮੇਸ਼ਾ ਕਿਸੇ ਆਯੁਰਵੈਦਿਕ ਕੁਆਲੀਫਾਈਡ ਡਾਕਟਰ ਕੋ, ਆਲ ਓਵਰ ਦੀ ਵਰਲਡ ਤੁਸੀਂ ਬੈਠੇ ਹੋ, ਇੰਡੀਆ 'ਚ ਵੀ ਸਾਰਾ ਕੁਝ ਮਿਲਦਾ ਨਹੀਂ ਤੇ ਮੇਰੇ ਨੰਬਰ ਸਕਰੀਨ ਤੇ ਲਗਾਤਾਰ ਫਲੈਸ਼ ਕਰ ਰਹੇ ਹੋ, ਵੀਹ ਸਾਲ ਤੋਂ ਤੁਸੀਂ ਮੈਨੂੰ ਲਗਾਤਾਰ ਦੇਖ ਰਹੇ ਹੋ, ਹਰ ਪੰਜਾਬੀ ਚੈਨਲ ਤੇ ਦੇਖ ਰਹੇ ਹੋ, YouTube ਤੇ ਦੇਖ ਰਹੇ ਹੋ, ਹਰ ਹਫਤੇ ਮੇਰਾ ਪ੍ਰੋਗਰਾਮ ਆਉਂਦਾ ਔਰ ਅਸੀਂ ਹਮੇਸ਼ਾ ਕੋਸ਼ਿਸ਼ ਕਰੀਦੀ ਹੈ ਵੀ ਇੱਕ ਟੌਪਿਕ ਸਿਰਫ, ਕਿਉਂਕਿ ਟਾਈਮ ਪਾਸ ਕਰਨਾ ਹੁੰਦਾ ਵੀਹ ਪੱਚੀ ਮਿੰਟ ਜਿਹੜੇ ਹੁੰਦੇ ਆ, ਪਰ ਚਿੰਤਾ ਨਹੀਂ ਕਰਨੀ, ਚਿੰਤਾ ਚਿਖਾ ਬਰਾਬਰ ਹੈ। ਭਾਵੇਂ ਕੋਈ ਮਾਨਸਿਕ ਪ੍ਰੋਬਲਮ ਹੈ, ਦਿਮਾਗੀ ਤਾਕਤ ਲਈ ਦਵਾਈ ਚਾਹੀਦੀ ਹੈ, ਪਾਰਕਿੰਸਨਸ ਡਿਜ਼ੀਜ਼ ਲਈ ਚਾਹੀਦੀ ਹੈ ਆਯੁਰਵੈਦਿਕ ਦਵਾਈ, ਐਲੋਪੇਸ਼ੀਆ ਕਿਸੇ ਦੇ ਗੰਜ ਹੈ, ਵਾਲ ਝੜਦੇ, ਸ਼ਰਤੀਆ, ਆਯੁਰਵੈਦਿਕ ਦਵਾਈ। ਹਰ ਚੀਜ਼ ਲਈ ਸਾਡੇ ਕੋਲ ਤੇਲ, ਕਰੀਮਾਂ, ਐਕਸਟ੍ਰੈਕਟਸ, ਫਾਰਮੇਸ਼ਨ। ਕਿਸੇ ਦੇ ਔਲਾਦ ਨਹੀਂ ਹੁੰਦੀ, ਆਯੁਰਵੈਦਿਕ ਦਵਾਈ। ਸਪਰਮ ਕਾਊਂਟ ਘੱਟ ਹੈ, ਸਪਰਮ ਮੋਟਿਲਿਟੀ ਘੱਟ ਹੈ, ਸੀਮਨ ਡੈਂਸਿਟੀ ਘੱਟ ਹੈ, ਸੈਕਸ ਦੀ ਪ੍ਰੋਬਲਮ ਹੈ, ਹਸਬੈਂਡ ਵਾਈਫ ਦੇ ਵਿੱਚ ਅੰਡਰਸਟੈਂਡਿੰਗ ਨਹੀਂ, ਕਈਆਂ ਦੇ ਇਸੇ ਗੱਲਾਂ ਕਰਕੇ ਡਿਵੋਰਸ ਹੋ ਗਏ।
ਤੁਸੀਂ ਸੀਮਨ ਟੈਸਟ ਕਰਾਇਆ, ਦੇਖਿਆ ਟੈਸਟੋਸਟੀਰੋਨ ਲੈਵਲ ਘੱਟ ਹੈ ਜਾਂ ਪੁਰਸ਼ ਦੇ ਬੀਜ ਘੱਟ ਹੈ, ਨਾ ਮਰਦਾਨਗੀ ਹੈ, ਪਰਫਾਰਮੈਂਸ ਫਰਕ ਹੈ, ਇਰੈਕਟਾਈਲ ਡਿਸਫੰਕਸ਼ਨ ਹੈ, ਪ੍ਰੀਮੈਚੁਰ ਇਜੈਕੂਲੇਸ਼ਨ ਹੈ, ਸ਼ਰਤੀਆ ਇਲਾਜ। ਦਵਾਈ ਨੱਬੇ ਪਰਸੈਂਟ ਸਾਡੀ ਜਾਂਦੀ ਹੈ ਸ਼ੂਗਰ ਦੀ, ਬਲੱਡ ਪ੍ਰੈਸ਼ਰ ਦੀ, ਕੋਲੇਸਟ੍ਰੋਲ ਦੀ ਤੇ ਮੇਨਲੀ ਨਾਮਰਦਾਨ। ਮੈਂ ਹਮੇਸ਼ਾ ਕਿੰਨੀ ਵਾਰੀ ਕਿਹਾ ਕਿ ਹਿੰਮਤੇ ਮਰਦਾ ਮਦਦ ਖੁਦਾ, ਹਰ ਦਰਦ ਕੀ ਦਵਾ ਹੈ ਆਯੁਰਵੇਦਾ। ਨਾਲ ਹੀ ਵੀ ਤੁਸੀਂ ਸੁਣਿਆ ਹੋਣਾ ਕਿ ਆਦਮੀ ਕਦੀ ਬੁੱਢਾ ਨਹੀਂ ਹੁੰਦਾ। ਕਿਉਂ ਆਦਮੀ ਨੂੰ ਘੋੜਾ ਕਹਿੰਦੇ ਆ? ਇਹ ਤੁਹਾਡੇ ਆਪਣੇ ਵਾਸਤੇ ਕਿ everything is in the brain. Pituitary gland is a master gland of the endocrine orchestra. ਸਰੀਰ 'ਚ ਇੰਨੇ ਗਲੈਂਡਸ ਨੇ, ਹਰ ਜਗ੍ਹਾ ਤੇ ਗਲੈਂਡ ਹੈ। ਬ੍ਰੇਨ 'ਚ ਪਿਟੂਟਰੀ ਗਲੈਂਡ ਜਿਹੜਾ ਮਾਸਟਰ ਗਲੈਂਡ ਹੈ, ਗਲੇ 'ਚ ਥਾਇਰਾਇਡ ਗਲੈਂਡ ਹੈ, ਐਡਰੀਨਲ ਗਲੈਂਡਸ ਹੈ। ਹਰ ਗਲੈਂਡਸ ਦੀ ਆਪਣੀ ਆਪਣੀ ਫੰਕਸ਼ਨਿੰਗ ਹੈ। ਸੋ ਪਿਆਰੇ ਦਰਸ਼ਕੋ, ਮੇਰੇ ਕਹਿਣ ਦਾ ਮਤਲਬ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਮਾਨਸਿਕ ਚਿੰਤਾ ਨਾਲ। ਦੇਸੀ ਦਵਾਈ ਦੇ ਨਾਲ ਸਿਰਫ ਚਿੰਤਾ ਹੀ ਨਹੀਂ ਠੀਕ ਹੁੰਦੀ, ਸਟ੍ਰੈਸ, ਐਂਗਜ਼ਾਇਟੀ, ਡਿਪਰੈਸ਼ਨ, ਨੀਂਦਰਾ ਵੀ ਠੀਕ ਹੋ ਜਾਂਦਾ, ਨੀਂਦ ਪੂਰੀ ਆਉਣ ਲੱਗ ਜਾਂਦੀ ਹੈ। ਔਰ ਉਹੀ ਚੀਜ਼ ਨੀਂਦ ਲਈ ਵੀ ਠੀਕ, ਸਟ੍ਰੈਸ ਲਈ ਵੀ ਠੀਕ, ਡਿਪਰੈਸ਼ਨ ਲਈ ਵੀ ਠੀਕ, ਸੈਕਸੁਅਲ ਟੌਨਿਕ ਵੀ, ਭਾਵੇਂ ਉਹ ਅਸ਼ਵਗੰਧਾ ਹੀ ਹੋਵੇ। ਇੱਕ ਨਾਮ ਦੱਸਦਾ ਨਾ, ਪਰ ਮੇਰੇ ਕੋਲ ਜਦੋਂ ਕੋਈ ਵੀ ਫਾਰਮੂਲਾ ਤੁਹਾਨੂੰ ਪਹੁੰਚਣਾ, ਉਹਦੇ 'ਚ ਇੱਕ ਚੀਜ਼ ਨਹੀਂ ਹੁੰਦੀ, ਅਸੀਂ ਬਲੈਂਡ ਫਾਰਮੂਲਾ ਬਣਾ ਕੇ ਭੇਜਿਆ ਹੁੰਦਾ। ਜੇ ਮਰਦਾਨਾ ਤਾਕਤ ਦੀ ਦਵਾਈ ਜਾਏਗੀ, ਹਫਤੇ 'ਚ ਰਿਜ਼ਲਟ ਦਿਖਾ ਦਈਦਾ। ਜਿੰਨੀ ਮਰਜ਼ੀ ਕਮਜ਼ੋਰੀ ਹੋਵੇ, ਹਫਤੇ 'ਚ ਰਿਜ਼ਲਟ ਕੋਈ ਐਡੀ ਜਲਦੀ ਕਹਿੰਦਾ ਨਹੀਂ। ਪਰ ਉਹ ਸਿਆਣੇ ਬੰਦੇ ਜਿਨ੍ਹਾਂ ਨੂੰ ਇਹ ਪਤਾ ਕਿ ਦੇਸੀ ਦਵਾਈ ਆ, ਕੋਈ ਇਹ ਨਹੀਂ ਵੀ ਟੈਂਪਰੇਰੀ ਕੋਈ ਵਿਆਗਰਾ ਖਾ ਲਈ ਹੈ ਜੀ ਉਹਦੇ ਸਾਈਡ ਇਫੈਕਟ, ਸਿਆਲਿਸ ਲਵੇਟਰਾ ਖਾ ਲਈ ਹੈ ਜੀ ਮੋੜ ਕੇ ਪ੍ਰੋਬਲਮ, ਲਾਈਫ ਦਾ ਰਿਸਕ। ਦੇਸੀ ਦਵਾਈ ਉਹਨਾਂ ਨੂੰ ਪਤਾ ਵੀ ਹੈ ਜੇ ਕਿੰਨੀ ਕਮਜ਼ੋਰੀ ਹੈ। ਸਭ ਤੋਂ ਜ਼ਿਆਦਾ ਇਨਸਾਨ ਨੂੰ ਆਪਣੇ ਅੰਦਰ ਪਤਾ ਹੁੰਦਾ ਕਿ ਮੈਨੂੰ ਮਰਦਾਨਾ ਕਮਜ਼ੋਰੀ ਕਿੰਨੀ, ਉਮਰ ਨਾਲ ਵੀ ਫਰਕ ਪੈਂਦਾ, ਟੈਨਸ਼ਨ ਨਾਲ ਵੀ ਫਰਕ ਪੈਂਦਾ, ਮੋਟਾਪੇ ਨਾਲ ਵੀ ਫਰਕ ਪੈਂਦਾ, ਨਸ਼ਿਆਂ ਨਾਲ ਵੀ ਫਰਕ ਪੈਂਦਾ ਔਰ ਗਲਤ ਕੰਮਾਂ ਨਾਲ ਵੀ ਫਰਕ ਪੈਂਦਾ। ਸੋ ਸੈਕਸੁਅਲ ਪ੍ਰੋਬਲਮ ਜਿੰਨੀ ਮਰਜ਼ੀ ਹੋਵੇ, ਦੇਸੀ ਦਵਾਈ ਹਫਤੇ 'ਚ ਰਿਜ਼ਲਟ ਇਸ ਕਰਕੇ ਕਹੀਦਾ ਕਿ ਸਾਨੂੰ ਪਤਾ ਅਸੀਂ ਦਿਖਾ ਸਕਦੇ ਹਾਂ। ਪਰ ਕਈ ਵਾਰੀ ਅਸੀਂ ਇਸ ਕਰਕੇ ਸਟਰੋਂਗ ਨਹੀਂ ਦੇ ਸਕਦੇ ਕਿਉਂਕਿ ਮੋਸਟਲੀ ਜਿਹਨੂੰ ਵੀ ਇੰਪੋਟੈਂਸੀ ਜਾਂ ਸੈਕਸ ਦੀ ਪ੍ਰੋਬਲਮ ਹੈ, ਨਾਲੇ ਉਹਨਾਂ ਦਾ ਬਲੱਡ ਪ੍ਰੈਸ਼ਰ ਜ਼ਿਆਦਾ ਹੁੰਦਾ। ਕਈ ਚੀਜ਼ਾਂ ਚਾਹੁੰਦੇ ਹੋਏ ਵੀ ਅਸੀਂ ਨਹੀਂ ਦੇ ਸਕਦੇ ਹੁੰਦੇ, ਕੋਈ ਬਲੱਡ ਪ੍ਰੈਸ਼ਰ ਨਾ ਵੱਧ ਜਾਏ, ਹਾਰਟ ਬੀਟ ਨਾ ਵੱਧ ਜਾਏ। ਫਿਰ ਉਹੀ ਫਾਰਮੂਲਾ ਆਯੁਰਵੈਦਿਕ ਫਾਰਮੂਲੇ ਕੰਮ ਆਉਂਦੇ ਜਿਨ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਜਿਹਦੇ ਨਾਲ ਨਾ ਸਿਰ ਭਾਰਾ ਹੁੰਦਾ, ਨਾ ਚੱਕਰ ਆਉਂਦੇ। ਹਾਰਟ ਪੇਸ਼ੈਂਟ ਵੀ ਖਾ ਸਕਦੇ ਆਯੁਰਵੈਦਿਕ ਦਵਾਈ, ਕਿਉਂਕਿ ਦੇਸੀ ਨੁਸਖੇ ਉਹ ਕਿਡਨੀ ਵੱਲ ਵੀ ਫਾਇਦਾ, ਲਿਵਰ ਵੱਲ ਵੀ ਫਾਇਦਾ, ਹਾਰਟ ਵੱਲ ਵੀ ਫਾਇਦਾ, ਸੈਕਸ ਵੱਲ ਵੀ ਫਾਇਦਾ। ਚੀਜ਼ਾਂ ਕੋਈ ਪਿਓਰ ਮਿਲਣੀਆਂ ਸੌਖੀਆਂ ਨਹੀਂ। ਮੇਰੇ ਕੋਲ ਤੁਹਾਨੂੰ ਦੇਖੋ ਇੰਡੀਆ ਦੀ ਵੀ, ਅਮਰੀਕਾ ਦੀ ਵੀ, ਹੋਰ ਕੰਟਰੀਜ਼ ਦੀ ਵੀ ਚੀਜ਼ ਤੁਹਾਨੂੰ ਮਿਲ ਸਕਦੀ ਹੈ। ਇਹ ਅਲੱਗ-ਅਲੱਗ ਉਮਰ ਦੇ ਹਿਸਾਬ ਨਾਲ, ਅਲੱਗ-ਅਲੱਗ ਪੇਸ਼ੈਂਟ ਦੇ ਹਿਸਾਬ ਨਾਲ ਅਲੱਗ-ਅਲੱਗ ਦਵਾਈ। ਮਹੀਨੇ ਦੀ ਦਵਾਈ ਦੇਈਦੀ ਹੈ, ਰਿਜ਼ਲਟ ਦਿਖਾ ਦਈਦਾ, ਜਿੰਨੀ ਮਰਜ਼ੀ ਪੁਰਾਣੀ ਹੋਵੇ। ਸ਼ੂਗਰ ਜਿੰਨੀ ਮਰਜ਼ੀ ਤੁਹਾਨੂੰ ਪੁਰਾਣੀ, ਇਨਸੂਲਿਨ ਤੋਂ ਬਚਣਾ, ਸਾਰੀ ਉਮਰ ਦੀ ਦਵਾਈ ਮੈਟਫਾਰਮਿਨ ਖਾਣ ਤੋਂ ਬਚਣਾ ਦਾ।
ਜਨੀਵੀਆ, ਜੈਨੋਮਿਟ ਖਾਣ ਤੋਂ ਬਚਣਾ। ਕੋਲੇਸਟ੍ਰੋਲ ਦਾ ਤੁਸੀਂ ਲਗਾਤਾਰ ਕਿੰਨੇ ਪ੍ਰੋਗਰਾਮ ਦੇਖੇ, ਸ਼ਰਤੀ ਇਲਾਜ, ਸਾਰੀ ਉਮਰ ਖਾਣ ਦੀ ਲੋੜ ਨਹੀਂ, ਨੋ ਨੀਡ ਆਫ ਲਿਪੀਟੋਰ, ਜ਼ੋਕੋਰ, ਕ੍ਰਿਸਟੋਰ, ਫਿਨੋਫਾਈਬਰੇਟ। ਇਸ ਕਰਕੇ ਦੇਸੀ ਦਵਾਈ ਜਿੱਦਾਂ ਸਟਾਰਟ 'ਚ ਮੈਂ ਨੁਸਖਾ ਅਰਜੁਨਾ ਦਾ ਦੱਸਿਆ। ਸੋ ਪਿਆਰੇ ਦਰਸ਼ਕੋ, ਜਿੰਨਾ ਕੁ ਟਾਈਮ ਹੁੰਦਾ ਆਪਾਂ ਓਨਾ ਕੁ ਤੁਹਾਨੂੰ ਦੱਸ ਦਈਦਾ। ਮੇਰਾ ਖਿਆਲ ਹੈ ਟਾਈਮ ਇਜਾਜ਼ਤ ਨਹੀਂ ਦੇ ਰਿਹਾ, ਪਰ ਫਿਰ ਇੱਕ ਵਾਰੀ ਯਾਦ ਕਰਾਦਾ, ਮੇਰੇ ਫੋਨ ਲਗਾਤਾਰ ਦੋਨੇ ਹੀ ਨੰਬਰ ਸਕਰੀਨ ਤੇ ਆ ਰਹੇ ਆ, ਨੰਬਰ ਕ ਲਗਾਤਾਰ ਫਲੈਸ਼ ਕਰ ਰਹੇ ਆ, ਕਾਲ ਕਰੋ, ਮੈਸੇਜ ਛੱਡੋ। ਮੇਰਾ ਖਿਆਲ ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਆਪਣੇ ਸ਼ਬਦਾਂ ਦੀ ਬਾਣੀ ਨੂੰ ਵਿਰਾਮ ਦਿੰਦਾ, ਤੁਹਾਡੇ ਸਾਰੇ ਦੇਖਣ ਸੁਣਨ ਵਾਲਿਆਂ ਦਾ thank you ਕਰਦਾ। ਤੁਹਾਡਾ ਆਪਣਾ ਡਾਕਟਰ ਕੁਮਾਰ, thank you.